ਝੰਡਾਂ ਦੀ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਪੱਕੇ ਕਰੋ, ਪੱਕੇ ਕਰੋ। ਲੰਮੇ ਸਮੇਂ ਤੋਂ ਆਪਣੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ। ਤੁਸੀਂ ਸਾਰੇ ਜਾਣੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੇਰੇ ਕੰਮ ਨਹੀਂ ਚੰਗੇ, ਫੇਰ ਕਹੇਗੀ ਖਾਣ ਚੰਗੇ। ਸਰਕਾਰਾਂ ਤੇਰੇ ਕੰਮ ਨਹੀਂ ਚੰਗੇ, ਫੇਰ ਕਹੇਗੀ ਖਾਣ ਚੰਗੇ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਅੱਜ ਕਾਂਗਰਸੀਆਂ ਦੀ ਸਰਕਾਰ ਸੀ ਤੇ ਅਕਾਲੀਆਂ ਦੀ ਸੀ, ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ। ਜਿਹੜੇ ਕਹਿੰਦੇ ਸੀ ਅਸੀਂ ਬਣਾਇਆ ਕਿ ਜਦੋਂ ਤੱਕ ਸਾਡੀ ਮੰਗ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਸ ਸੰਘਰਸ਼ ਨੂੰ ਵਾਪਸ ਨਹੀਂ ਲੈਂਦੇ। ਇੱਥੋਂ ਦਾ ਮੰਤਰੀ ਵੀ ਸੁਣ ਲਵੇ। ਖਤਮ ਕਰਕੇ ਦੱਸ ਦਿੰਦੇ ਆ ਇਸ ਇਸ ਤੇ ਅਗਲਾ ਫੈਸਲਾ ਸੁਣਦੇ ਸਾਰ ਆਪਾਂ ਅਗਲੇ ਢੋਲ ਦੇ ਦਿੱਲੀ ਐਲਾਨ ਕਰਨਾ ਹੋਊਗਾ। ਸਾਡਾ ਬਿੱਲ ਪਰ
ਮੈਂ ਇੰਦਰਪ੍ਰੀਤ ਸਿੰਘ ਜੀ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸੂਬਾ ਪ੍ਰੈਸ ਸਕੱਤਰ।
ਇਹ ਤੁਹਾਡੀ ਜਿਹੜਾ ਪ੍ਰਦਰਸ਼ਨ ਕਿੰਨੇ ਕਿੰਨੇ ਜਥੇਬੰਦੀ ਵੱਲੋਂ ਕੀਤਾ ਜਾ, ਕਿਸ ਪੱਧਰ ਤੇ ਕੀਤਾ ਜਾ ਰਿਹਾ?
ਇਹ ਜੀ ਅਸੀਂ ਪਾਵਰਕਾਮ ਦੇ ਵਿੱਚ ਬਤੌਰ ਸੀ ਐਚ ਬੀ ਤੇ ਸੀ ਐਚ ਡਬਲਿਊ ਕੰਮ ਕਰਦੇ ਹਾਂ ਜੀ। ਅਸੀਂ ਪਹਿਲਾਂ ਤਾਂ ਤੁਹਾਡੇ ਧਿਆਨ 'ਚ ਲਿਆ ਦਈਏ, ਅਸੀਂ ਉਹ ਕੰਮ ਆ ਜਿਹਦੇ ਕਰਕੇ ਜੀ ਪੰਜਾਬ ਦੀ ਬੱਤੀ ਜਿਹੜੀ ਆ ਬਹਾਲ ਰਹਿੰਦੀ ਆ। ਅਸੀਂ ਕਹਿ ਲਓ ਕਿ ਸਾਡਾ ਜਿਹੜਾ ਕੰਮ ਆ ਉਹ ਮੌਤ ਨਾਲ ਮੌਤ ਨਾਲ ਆ, ਸਿੱਧਾ ਦੋ ਇੰਚ ਦਾ ਫਾਸਲਾ ਆ ਸਾਡੇ ਤੇ ਮੌਤ ਦੇ ਵਿੱਚ, ਤੇ ਉਹ ਕੰਮ ਇਹ ਆ ਜਿਹਦੇ ਕਰਕੇ ਪੰਜਾਬ ਦੀ ਬੱਤੀ ਬਹਾਲ ਰਹਿੰਦੀ ਆ। ਤੇ ਜਿਹੜਾ ਇਹ ਅੱਜ ਦਾ ਪ੍ਰੋਗਰਾਮ ਆ, ਅਸੀਂ ਸਰਕਾਰ ਦੇ ਵਿਰੁੱਧ ਇਸ ਕਰਕੇ ਦਿੱਤਾ ਹੈ ਕਿਉਂਕਿ ਸਰਕਾਰ ਪਿਛਲੇ ਤਿੰਨ ਸਾਲਾਂ ਤੋਂ ਸਾਡੇ ਨਾਲ ਮੀਟਿੰਗਾਂ ਕਰ ਰਹੀ ਆ। ਮੀਟਿੰਗਾਂ ਦੇ ਵਿੱਚ ਲਾਰੇ ਲਾਏ ਜਾ ਰਹੇ ਆ, ਲੋਲੀਪੌਪ ਦਿੱਤੇ ਜਾ ਰਹੇ ਆ ਸਰਕਾਰ ਵੱਲੋਂ। ਖੁਦ ਵਿੱਤ ਮੰਤਰੀ ਪੰਜਾਬ ਜੀ ਪਿੱਛੇ ਜਿੱਥੇ ਹਰੇਕ ਪ੍ਰੈਸ, ਕਿਉਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਕਹਿੰਦੇ ਨਜ਼ਰ ਆਏ ਆ ਕਿ ਪੁਰਾਣੀਆਂ ਸਰਕਾਰਾਂ ਹੀ ਪਿੱਟਦੀਆਂ ਸੀਗੀਆਂ ਕਿ ਖਜ਼ਾਨਾ ਖਾਲੀ ਆ, ਪਰ ਕੱਲ੍ਹ ਜਿਹੜੀ ਮੀਟਿੰਗ ਹੋਈ ਆ ਸਾਡੀ ਸੂਬਾ ਕਮੇਟੀ ਦੀ, ਉਹਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਕਿ ਤੁਹਾਨੂੰ ਕੰਟਰੈਕਟ ਤੇ ਵੀ ਲਿਆ ਨਹੀਂ ਜਾ ਸਕਦਾ, ਖਜ਼ਾਨੇ ਦੇ ਉੱਤੇ ਬਹੁਤ ਭਾਰ ਪੈਣਾ ਆ। ਆਪਾਂ ਵਿੱਤ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਖਜ਼ਾਨੇ ਦੇ ਉੱਤੇ ਭਾਰ ਨਹੀਂ ਪੈਣਾ, ਸਗੋਂ ਜਿਹੜੇ ਠੇਕੇਦਾਰ ਕੰਪਨੀਆਂ, ਜਿੱਥੇ ਜਿੱਥੇ ਕਿ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਸੈਸ਼ਨ ਦੇ ਵਿੱਚ ਹੀ ਕਿਹਾ ਸੀਗਾ ਕਿ ਜਿਹੜੇ ਠੇਕੇਦਾਰ ਕੰਪਨੀਆਂ ਨੇ ਉਹ ਪੁਰਾਣੀਆਂ ਸਰਕਾਰਾਂ ਦੇ ਜਿਹੜੇ ਚਹੇਤੇ ਚਹੇਤੇ ਨੇ, ਉਹਨਾਂ ਦੇ ਉਹ ਮਤਲਬ ਠੇਕੇ ਦੇ ਜਿਹੜੇ ਠੇਕੇਦਾਰੀ ਸਿਸਟਮ ਉਹ ਚਲਾ ਰਹੇ ਆ। ਅਸੀਂ ਵਿੱਤ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਉਹ ਠੇਕੇ ਚਲਾ ਰਹੇ ਸੀਗੇ ਤਾਂ ਇਹਦਾ ਮਤਲਬ ਅੱਜ ਤੁਹਾ ਅੱਜ ਦੇ ਸਮੇਂ 'ਚ ਸਰਕਾਰ ਵੀ ਤੁਹਾਡੀ ਆ, ਉਹ ਠੇਕੇਦਾਰ ਵੀ ਤੁਹਾਡੇ ਆ, ਜਾਂ ਠੇਕੇਦਾਰ ਤੁਹਾਨੂੰ ਮੁਨਾਫਾ ਜਿਹੜਾ ਦੇ ਰਹੇ ਆ ਉਹ ਸਾਡੇ ਹਿੱਸੇ ਦਾ, ਸਾਡੇ ਹਿੱਸੇ ਦੀ ਜਿਹੜੀ ਇਮਾਨਦਾਰੀ ਦੀ ਕਮਾਈ ਆ, ਸਾਡੇ ਸੱਤਾ ਕਿਰਤ ਦੀ ਕਮਾਈ ਆ, ਉਹਦੇ ਵਿੱਚ ਜਿਹੜਾ ਹਿੱਸਾ ਉਹ ਤੁਹਾਨੂੰ ਵੱਡੇ ਗੱਫੇ ਚੜਾ ਰਹੇ ਆ, ਤਾਂ ਅੱਜ ਤੁਸੀਂ ਉਹ ਬੋਲੀ ਉਹਨਾਂ ਦੀ ਬੋਲ ਰਹੇ ਆ। ਅੱਜ ਦਿੜਬੇ ਵਿਖੇ ਜਿਹੜਾ ਅੱਜ ਇਹਨਾਂ ਦੇ ਰੋਸ ਰੈਲੀ ਇਹਨਾਂ ਦੇ ਦਫ਼ਤਰ ਵਿਖੇ ਅੱਜ ਕੀਤੀ ਗਈ ਹੈ ਤੇ ਸੁਨਾਮੀ ਖੁੱਲ੍ਹੀ ਚੇਤਾਵਨੀ ਮੁੱਖ ਮੰਤਰੀ ਪੰਜਾਬ ਨੂੰ ਵੀ ਤੇ ਹਰਪਾਲ ਚੀਮਾ ਜੀ ਨੂੰ ਵੀ ਆ। ਆਉਣ ਵਾਲੇ ਟਾਈਮ 'ਚ ਸੋਮਵਾਰ ਨੂੰ ਅਸੀਂ ਵੱਡਾ ਇਕੱਠ ਰੱਖਿਆ ਆ ਬੱਚਿਆਂ ਤੇ ਪਰਿਵਾਰਾਂ ਸਮੇਤ, ਜਿਹੜਾ ਕਿ ਪੂਰੇ ਪੰਜਾਬ 'ਚੋਂ ਕੋਈ ਸ਼ਹਿਰ ਅਜਿਹਾ ਨਹੀਂ ਹੋਊਗਾ ਜਿੱਥੋਂ ਬੱਚਿਆਂ ਦੇ ਪਰਿਵਾਰਾਂ ਸਮੇਤ ਇਕੱਠ ਦਿੜਬੇ ਵਿਖੇ ਨਹੀਂ ਹੋਊਗਾ। ਸੋਮਵਾਰ ਨੂੰ ਸਰ ਜਾਂ ਤਾਂ ਹੁਣ ਸਰਕਾਰ ਦੇਖ ਲਵੇ, ਸਾਡੀਆਂ ਮੰਗਾਂ ਨੂੰ ਪ੍ਰਵਾਨ ਕਰ ਲਵੇ, ਜਾਂ ਫਿਰ ਸਰਕਾਰ ਕੋਲ ਡੰਡਾ ਹੈਗਾ ਜਾਂ ਤਾਂ ਡੰਡਾ ਚਲਾ ਲਵੇ ਜਾਂ ਸਾਡੀਆਂ ਮੰਗਾਂ ਪ੍ਰਵਾਨ ਕਰ ਲਵੇ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਘੋਲ ਇਹ ਤੇਜ਼ ਹੀ ਹੋਣਾ ਆ। ਇੱਥੇ ਦਿੜਬੇ ਵਿਖੇ ਇੱਕੀ ਤਰੀਕ ਤੋਂ ਸਾਥੀ ਆਪਾਂ ਸਾਰੇ ਜਣੇ ਬੈਠੇ ਹੋਆ, ਕੋਈ ਸੁਣਵਾਈ ਨਹੀਂ ਸਰਕਾਰ ਕਰ ਲਈ। ਸਿਰਫ ਕੱਲ੍ਹ ਦੀ ਮੀਟਿੰਗ ਵੀ ਇੱਕ ਲੋਲੀਪੌਪ ਕਹਿ ਲਓ ਕਿ ਲੋਲੀਪੌਪ ਦੇਣਾ ਸੀਗਾ ਕਿ ਇਹਨਾਂ ਨੂੰ ਲੋਲੀਪੌਪ ਦੇ ਦੇ ਦਿਓ ਤੇ ਇਹਨਾਂ ਨੂੰ ਉਠਾ ਦਿਓ। ਆਉਣ ਵਾਲੇ ਟਾਈਮ 'ਤੇ ਹੋਰ ਵੀ ਸੰਘਰਸ਼ ਤੇਜ਼ ਹੋਊਗਾ, ਕਿਉਂਕਿ ਪਿੰਡਾਂ ਦੇ ਵਿੱਚ ਹੀ ਇਹਨਾਂ ਨੇ ਵਿਚਰਨਾ ਆ ਹਰਪਾਲ ਚੀਮਾ ਜੀ ਨੇ ਤੇ ਮੁੱਖ ਮੰਤਰੀ ਸਾਹਿਬ ਨੇ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਵੋਟਾਂ ਆਉਣੀਆਂ ਆ, ਇਹ ਤਾਂ ਇਹ ਭੁੱਲ ਜਾਣ ਕਿ ਇਹਨਾਂ ਨੂੰ ਵੋਟਾਂ ਪੈਣਗੀਆਂ, ਕਿਉਂਕਿ ਜਿਹੜਾ ਇਹ ਮੁਲਾਜ਼ਮ ਵਰਗ ਆ ਪੰਜਾਬ ਦੇ ਵਿੱਚ, ਇਹਨਾਂ ਦੀ ਸਰਕਾਰ ਲਿਆਉਣ ਲਈ ਮੁਲਾਜ਼ਮ ਵਰਗ ਨੇ ਬਹੁਤ ਮਿਹਨਤ ਕੀਤੀ ਸੀਗੀ, ਘਰ ਘਰ ਜਾ ਕੇ ਇਹਨਾਂ ਦਾ ਪ੍ਰਚਾਰ ਕੀਤਾ ਸੀਗਾ, ਪਰ ਇਹ ਸਰਕਾਰ ਬਾਕੀ ਸਰਕਾਰਾਂ ਨਾਲੋਂ ਵੀ ਕਹਿ ਲਓ ਕਿ ਚਾਰ ਲੱਤਾਂ ਉੱਪਰ ਨਿਕਲੀ ਆ। ਜਿੰਨਾ ਇੰਨਾ ਨੁਕਸਾਨ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ, ਜਿੰਨਾ ਨੁਕਸਾਨ ਇਸ ਸਰਕਾਰ ਨੇ ਸਾਡਾ ਕੀਤਾ।
ਕਿੰਨ- ਕਿੰਨੇ ਕੁ ਮੁਲਾਜ਼ਮ ਨੇ ਜੋ ਸੰਘ- ਸੰਘਰਸ਼ ਕਰ ਰਹੇ ਨੇ ਤੁਹਾਡੇ?
ਅਸੀਂ ਸਾਡੀ ਗਿਣਤੀ ਜੀ ਪ- ਪੂਰੇ ਪੰਜਾਬ ਦੀ ਪਚਵੰਜਾ ਸੌ ਆ। ਸੋਮਵਾਰ ਨੂੰ ਵੱਡਾ ਇਕੱਠ ਜਿਵੇਂ ਕਿ ਦੱਸਿਆ ਹੀ ਆ, ਕਿਉਂਕਿ ਇਹ ਮੋਰਚਾ ਆ, ਇੱਥੇ ਇਹਦੇ ਵਿੱਚ ਆਣੀ ਜਾਣੀ ਲੱਗੀ ਰਹਿਣੀ ਆ ਸ- ਸਾਥੀਆਂ ਦੀ। ਤੇ ਸੋਮਵਾਰ ਨੂੰ ਜਿਹੜਾ ਆ, ਅਸੀਂ ਸੋਮਵਾਰ ਤੱਕ ਦਾ ਅਲਟੀਮੇਟਮ ਦਿੱਤਾ ਹੈ। ਜੇਕਰ ਸਰਕਾਰ ਦੋ ਦਿਨ ਦਿੱਤੇ ਆ ਸਰਕਾਰ ਨੂੰ, ਜੇਕਰ ਸਰਕਾਰ ਕੁਝ ਵਿਚਾਰਨਾ ਚਾਹੁੰਦੀ ਆ ਜਾਂ ਮੰਗਾਂ ਨੂੰ ਪ੍ਰਵਾਨ ਕਰਕੇ ਆ ਮੁੰਡਿਆਂ ਨੂੰ ਬਹਾਲ ਕਰਨਾ ਚਾਹੁੰਦੀ ਆ ਕਿ ਪ- ਕਿ ਪੰਜਾਬ ਦੀ ਜਿਹੜੀ ਆ ਬਿਜਲੀ ਸਪਲਾਈ ਆ ਉਹ ਬਹਾਲ ਰਵੇ, ਕਿਉਂਕਿ ਆਉਣ ਵਾਲੇ ਟਾਈਮ 'ਚ ਮੌਸਮ ਵੀ ਖਰਾਬ ਦੱਸਿਆ ਆ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਸਾਡਾ ਕੋਈ ਸ਼ੌਂਕ ਨਹੀਂ ਹੈਗਾ ਧਰਨੇ ਲਾਉਣਾ, ਪਰ ਆ ਸਰਕਾਰਾਂ ਨੇ ਜੋ ਸਾਡਾ ਹਾਲ ਕੀਤਾ ਆ, ਨਿਗੁਣੀਆਂ ਤਨਖਾਹਾਂ ਤੇ ਸਾਨੂੰ ਰੱਖਿਆ ਹੋਇਆ ਆ। ਇੱਥੇ ਸਾਡੇ ਸਾਡੇ ਘਰ ਦਾ ਗੁਜ਼ਾਰਾ ਵੀ ਕਰਨਾ ਬਹੁਤ ਔਖਾ ਹੋਇਆ ਹੈ, ਕਿਉਂਕਿ ਅੱਜ ਦੇ ਟਾਈਮ ਤੇ ਦਸ ਬਾਰਾਂ ਹਜ਼ਾਰ ਰੁਪਇਆ ਕੁਝ ਨਹੀਂ ਹੈਗਾ, ਕਿਉਂਕਿ ਅਸੀਂ ਅਸੀਂ ਦਿੰਦੇ ਹਾਂ ਹਰਪਾਲ ਚੀਮਾ ਜੀ ਨੂੰ ਦਸ ਬਾਰਾਂ ਹਜ਼ਾਰ ਰੁਪਇਆ, ਉਹ ਵੀ ਆਪਣਾ ਮਹੀਨੇ ਵਾਸਤੇ ਗੁਜ਼ਾਰਾ ਕਰਕੇ ਦਿਖਾ ਦਿਓ।
ਕਿ- ਅ- ਕਿੱਥੋਂ ਕਿੱਥੋਂ ਆਏ ਨੇ ਮੁਲਾਜ਼ਮ ਤੁਹਾਡੇ ਇਹ?
ਦੱਸਿਆ ਜੀ, ਪੂਰੇ ਪੰਜਾਬ ਚੋਂ ਆਏ ਨੇ ਜੀ, ਪੂਰੇ ਬਾਰਡਰ ਜ਼ੋਨ ਅੰਮ੍ਰਿਤਸਰ ਤੋਂ, ਜਲੰਧਰ ਜ਼ੋਨ ਤੋਂ, ਬਠਿੰਡਾ ਜ਼ੋਨ ਤੋਂ, ਪਟਿਆਲਾ ਜ਼ੋਨ ਤੋਂ, ਲੁਧਿਆਣਾ ਜ਼ੋਨ ਤੋਂ ਸਾਰੇ ਸਾਥੀ ਆਏ ਆ, ਪੂਰੇ ਪੰਜਾਬ ਚੋਂ ਆਏ ਸੀਗੇ। ਕਿਉਂਕਿ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ, ਸੋਮਵਾਰ ਨੂੰ ਵੱਡਾ ਇਕੱਠ ਇੱਥੇ ਰੱਖਿਆ ਗਿਆ ਆ ਤੇ ਆਪ ਜੀ ਦੇ ਆਪ ਜੀ ਦੇ ਕਹਿ ਲਓ ਕਿ ਪੱਧਰ ਤੇ ਆਪਾਂ ਦੱਸਣਾ ਵੀ, ਸੁਨੇਹਾ ਵੀ ਲਾਉਣਾ ਚਾਹੁੰਦੇ ਆ ਵਰਕਰਾਂ ਨੂੰ ਕਿ ਸੋਮਵਾਰ ਨੂੰ ਵੱਡੀ ਗਿਣਤੀ ਵਿੱਚ ਪਰਿਵਾਰਾਂ ਦੇ ਬੱਚਿਆਂ ਸਮੇਤ ਜ਼ਰੂਰ ਇੱਥੇ ਪਹੁੰਚਿਆ ਜਾਵੇ।
ਇੱਕ ਤੁਸੀਂ ਕਿਹਾ ਵੀ ਕੁਝ ਮੁਲਾਜ਼ਮ ਸਾਡੇ ਗੰਭੀਰ ਜ਼ਖਮੀ ਵੀ ਹੋ ਗਏ, ਅੰਗਹੀਣ ਵੀ ਹੋ ਗਏ, ਉਹ ਕਿੰਨੇ ਕੁ ਨੇ?
ਸਰ, ਜੇ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਚਾਰ ਸੌ ਦੇ ਲਗਭਗ ਮੁਲਾਜ਼ਮ ਆ। ਉਹਨਾਂ ਵਿੱਚੋਂ ਕਈਆਂ ਦੀ ਤਾਂ ਡੈਥ ਹੋ ਗਈ, ਕਈ ਵਿਚਾਰੇ ਅਪੰਗ ਹੋ ਕੇ ਬਿਸਤਰੇ ਤੇ ਪਏ ਆ। ਪੰਜਾਬ ਨਾ ਪੰਜਾਬ ਸਰਕਾਰ ਉਹਨਾਂ ਦੀ ਸਾਰ ਲੈ ਰਹੀ ਆ, ਨਾ ਹੀ ਬੋਰਡ ਮੈਨੇਜਮੈਂਟ ਲੈ ਰਹੀ ਆ। ਸਗੋਂ ਇੱਕ ਤੁਸੀਂ ਇਹ ਹਿਸਾਬ ਲਾਓ, ਜੇ ਇੱਕ ਸਾਥੀ ਦਾ ਸਮਝ ਲਓ ਐਕਸੀਡੈਂਟ ਹੋ ਵੀ ਜਾਂਦਾ, ਕਰੰਟ ਲੱਗਣ ਕਾਰਨ ਸਾਥੀ ਦੀ ਡੈਥ ਹੋ ਜਾਂਦੀ ਆ, ਤੇ ਘੱਟੋ ਘੱਟ ਦੋ ਤਿੰਨ ਸਾਲ ਉਸ ਪਰਿਵਾਰ ਨੂੰ ਦਫ਼ਤਰਾਂ ਦੇ ਗੇੜੇ ਮਾਰਨੇ ਪੈਂਦੇ ਆ ਕਿ ਉਸ ਪਰਿਵਾਰ ਜਿਹੜਾ ਕਿ ਉਸ ਵਰਕਰ ਦੀ ਜਿਹੜਾ ਮੁਆਵਜ਼ਾ ਬਣਦਾ ਸੀਗਾ, ਉਸ ਮੁਆਵਜ਼ੇ ਨੂੰ ਵੀ ਇਹ ਦੋ ਤਿੰਨ ਸਾਲ ਲਗਾ ਦਿੰਦੇ ਆ। ਕਿਉਂਕਿ ਜਿਹੜਾ ਇਹ ਜਿਹੜਾ ਮੁਆਵਜ਼ਾ ਹੈ ਫੌਰੀ ਤੌਰ ਤੇ ਸਗੋਂ ਮਿਲਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜਾ ਇਹ ਜਿਹੜਾ ਕੰਮ ਆ ਇਹ ਜਿਹੜਾ ਕੰਮ ਆ ਕਿਉਂਕਿ ਇਹ ਰਿਸਕੀ ਜੌਬ ਆ, ਦੋ ਇੰਚ ਦਾ ਫਾਸਲਾ ਆ ਸਾਡੇ ਤੇ ਮੌਤ ਦੇ ਵਿੱਚ। ਕਿਉਂਕਿ ਇਹ ਇਹ ਬੋਰਡ ਮੈਨੇਜਮੈਂਟ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਸਮਝਣ ਦੀ ਲੋੜ ਆ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਇਹ ਨਹੀਂ ਸਮਝੇ ਤਾਂ ਜਿਹੜਾ ਇਹ ਰਾਜ ਭਾਗ ਆ, ਇਹ ਅਸੀਂ ਉਹ ਦਵਾਇਆ ਸੀਗਾ, ਅਸੀਂ ਲੋਕਾਂ ਨੇ ਦਿੱਤਾ ਸੀਗਾ, ਤੇ ਲੋਕ ਜਿਹੜੇ ਆ ਜਿਹੜਾ ਇਹਨਾਂ ਤੋਂ ਰਾਜ ਭਾਗ ਇਹ ਖੋਹ ਲੈਣਗੇ ਆਉਣ ਵਾਲੇ ਟਾਈਮ।
ਅਗਰ ਤੁਹਾਡੇ ਮਸਲੇ ਹੱਲ ਨਹੀਂ ਹੁੰਦੇ, ਸਰਕਾਰ ਮੰਗਾਂ ਨਹੀਂ ਮੰਨਦੀ, ਤਾਂ ਫਿਰ ਅਗਲੀ ਕੀ ਨੀਤੀ ਹੋਏਗੀ ਤੁਹਾਡੀ ਸਰਕਾਰ?
ਅਗਲੀ ਨੀਤੀ ਇੱਕ ਅਸੀਂ ਸੋਮਵਾਰ ਦਾ ਜਿਹੜਾ ਵੱਡਾ ਇਕੱਠ ਦਿੜਬੇ ਵਿਖੇ ਰੱਖਿਆ ਹੈ ਬੱਚੇ ਦੇ ਪਰਿਵਾਰਾਂ ਸਮੇਤ। ਆਉਣ ਵਾਲੇ ਟਾਈਮ 'ਚ ਜੇਕਰ ਸਰਕਾਰ ਕੁਝ ਲੈ ਕੇ ਆਉਂਦੀ ਆ, ਸਾਡੀ ਸੁਣਵਾਈ ਕਰਦੀ ਆ ਜਾਂ ਕਿਤੇ ਵੀ ਕੋਈ ਗੱਲਬਾਤ ਆਉਂਦੀ ਹੈ ਤਾਂ ਉਹ ਆਪ ਜੀ ਦੇ ਅੱਗੇ ਜ਼ਰੂਰ ਰੱਖੀ ਜਾਊਗੀ ਤਾਂ ਲੋਕਾਂ ਅੱਗੇ ਵੀ ਰੱਖੀ ਜਾਊਗੀ, ਨਹੀਂ ਤਾਂ ਜਿਹੜਾ ਸਾਡਾ ਸੰਘਰਸ਼ ਆ ਉਹ ਇਸੇ ਤਰ੍ਹਾਂ ਜਾਰੀ ਰਹੂਗਾ।